ਕਰਾ ਜੀ, ਜੀਭ ਥੱਲੇ ਤਾਂ ਇਹਦੇ।
ਉਹ ਭਾਜੀ, ਓਦਾਂ ਤਾਂ ਨਹੀਂ, ਮੈਂ ਤਾਂ ਗੋਲੀ ਖਾਨਾ ਭਾਜੀ, ਪ੍ਰੈਗਾ ਖਾਨਾ ਭਾਜੀ ਯਾਰ, ਤੈਨੂੰ ਸਹੀ ਗੱਲ।
ਹੁਣ ਸਮਾਨ ਕਿੱਥੋਂ ਲੈਣ ਆਇਆ ਸੀ?
ਸਮਾਨ ਮੈਂ ਲੈਣਾ ਸੀ, ਦਿੱਤਾ ਨਹੀਂ ਕਿਸੇ ਨੇ ਭਾਈ ਯਾਰ। ਮੈਂ ਬੰਦਾ ਹੁੰਦਾ ਏ, ਮੁੰਡਾ ਦੇ ਦਿੰਦਾ ਹੁੰਦਾ ਤੇ ਮੈਂ ਕਿਸੇ ਨੂੰ ਉਹ ਦਵਾ ਦਿੰਦਾ ਕਿਸੇ ਟਾਈਮ, ਉਹ ਵੀ ਨਹੀਂ ਅੱਜ ਮਿਲਿਆ।
ਕਿਹੜੇ ਪਿੰਡ 'ਚ ਖੜਾ ਇਸ ਟਾਈਮ?
ਮੈਂ ਭਾਈ ਤਲਵੰਡੀ ਪਿੰਡ 'ਚ ਹੀ ਖੜਾ।
ਤਲਵੰਡੀ ਪਿੰਡ ਦੇ ਵਿੱਚ ਜਿਹਦੇ ਮਰਜ਼ੀ ਘਰੋਂ ਜਾ ਕੇ ਇੱਥੋਂ ਸਮਾਨ ਮਿਲ ਜਾਂਦਾ ਵਾ?
ਨਹੀਂ ਭਾਈ, ਇੱਧਰ ਮੁੰਡੇ ਤੋਂ ਮੰਗਾਇਆ ਸੀਗਾ।
ਓਏ ਆਹੋ, ਇੱਧਰ ਕਿਹੜੇ ਮੁੰਡੇ? ਇੱਕ ਮੁੰਡਾ, ਦੋ ਮੁੰਡਾ, ਤੇਰੇ ਵਾਕਫ ਤੇ ਹੋਣੇ ਆ ਤੇਰੇ।
ਨਹੀਂ, ਵਾਕਫ ਨਹੀਂ, ਏਦਾਂ ਹੀ ਦੇ ਦਿੰਦੇ ਨੇ ਬੰਦੇ।
ਫ੍ਰੀ 'ਚ ਦੇ ਦਿੰਦੇ ਆ?
ਨਹੀਂ, ਫ੍ਰੀ 'ਚ ਨਹੀਂ ਆ।
ਲੰਗਰ ਥੋੜੀ ਨਾ ਵਾ।
ਫ੍ਰੀ 'ਚ ਥੋੜੀ ਭਾਈ ਇਹ ਤਾਂ।
ਮੈਂ ਕਿਹਾ ਹਰੇ ਫ੍ਰੀ 'ਚ ਦੇ ਦਿੰਦੇ, ਤੂੰ ਕਹਿਣਾ ਜਾਨਾ ਮੈਂ ਦੇ ਦਿੰਦੇ।
ਨਹੀਂ, ਨਹੀਂ, ਨਹੀਂ ਭਾਈ। ਹਾਂਜੀ।
ਕਿੰਨਾ ਟਾਈਮ ਹੋ ਗਿਆ ਸਮਾਨ ਲੈਂਦੇ ਨੂੰ?
ਮੈਂ ਤਾਂ ਥੋੜੀ ਚਿਰ ਹੀ ਹੋਇਆ, ਪ੍ਰੈਗਾ ਖਾਨਾ ਭਾਈ ਮੈਂ ਤਾਂ ਹੁਣ।
ਉਦਾਂ ਜਿਹੜਾ ਚਿੱਟਾ ਉਦਾਂ ਪੀਂਦਾ ਕਿ ਟੀਕੇ ਲਾਉਂਦਾ?
ਨਹੀਂ, ਪਹਿਲੇ ਟੀਕੇ ਲਾਉਂਦਾ ਸੀਗਾ ਤੇ। ਹਾਂ, ਟੀਕੇ ਲਾਉਂਦਾ ਸੀਗਾ ਤੇ ਉਹ ਤਾਂ ਭਾਈ ਹੁਣ ਬਹੁਤ ਚਿਰ ਪਹਿਲੇ ਹੁਣ ਛੱਡਿਆ ਤੇ ਜਰਾ ਕਿ ਬਿਮਾਰ ਹੋ ਗਿਆ ਸੀ ਤਾਂ ਕਰਕੇ।
ਹੁਣ ਸਹੀ ਹੋਏਗਾ, ਫੇਰ ਸ਼ੁਰੂ ਕਰ ਦੇਗਾ?
ਨਹੀਂ, ਨਹੀਂ ਭਾਜੀ।
ਫੇਰ ਸ਼ੁਰੂ ਕਰ ਦੇਗਾ?
ਨਹੀਂ, ਨਹੀਂ ਭਾਜੀ।
ਇੱਥੋਂ ਕਿਹਦੇ ਕਿਹਦੇ ਘਰੋਂ ਲੈ ਕੇ ਆਇਆ, ਦੱਸ ਮਾੜਾ ਜਿਹਾ ਕਿੱਥੇ ਕਰਕੇ।
ਭਾਈ ਯਾਰ, ਕਿੱਥੇ ਕੀ।
ਆਹੋ, ਤੇ ਜਿਹਦੇ ਘਰ ਗਿਆ ਸੀ ਉਹ ਤਾਂ ਦੱਸ।
ਉਹ ਭਾਈ, ਉਹ ਬੰਨ ਤੇ ਮੁੰਡਾ ਮਿਲਿਆ, ਖੜਦਾ ਹੁੰਦਾ ਯਾਰ, ਉਹ ਅੱਜ ਹੈ ਨੀ ਗਾ, ਮਿਲਿਆ ਹੀ ਨੀ ਗਾ। ਮੈਂ ਤਾਂ 2-2.5 ਘੰਟੇ ਉੱਧਰ ਬਹਿ ਕੇ ਵੀ ਆ ਗਿਆ ਮੈਂ ਤਾਂ।
ਇੱਥੇ ਹੀ ਖੜਾ ਰਹਿੰਦਾ ਮੁੰਡਾ? ਨਹੀਂ, ਨਹੀਂ, ਮੈਂ ਕਿਹਾ ਮੁੰਡਾ ਉੱਥੇ ਹੀ ਖੜਾ ਹੁੰਦਾ?
ਉੱਥੇ ਹੀ ਖੜਾ ਹੁੰਦਾ ਕਿਸੇ ਟਾਈਮ, ਹੁਣ ਅੱਜ ਹੈ ਹੀ ਨੀ ਗਾ।
ਮਤਲਬ ਉੱਥੇ ਖੜਾ ਹੋ ਕੇ ਸਪਲਾਈ ਕਰਦਾ ਵਾ?
ਹਾਂ।
ਕਿੱਥੇ ਆਂਦਾ, ਪੈਦਲ ਆਂਦਾ, ਮੋਟਰਸਾਈਕਲ ਤੇ?
ਨਹੀਂ, ਪੈਦਲ ਹੀ ਹੁੰਦੇ ਨੇ ਭਾਈ ਆਪਣੇ।
ਨਾਮ ਕੀ ਉਹਦਾ, ਕਿੱਥੇ ਰਹਿਣ ਵਾਲਾ?
ਨਾਮ ਨੂਮ ਤਾਂ ਪਤਾ ਨਹੀਂ ਭਾਈ ਯਾਰ, ਆਪਾਂ ਕਿਹੜਾ ਰਿਸ਼ਤੇਦਾਰੀ ਕੱਢਣ ਜਾਂਦੇ ਆ ਭਾਈ ਕੋਈ।
ਮੈਂ ਕਿਹੜਾ ਕਿਹਾ ਤੂੰ ਕੁੜੀ ਵਿਆਹਣ ਚੱਲਾ ਉਹਦੇ ਕੋਲ, ਮੈਂ ਵੀ ਉਹੀ ਕਿਹਾ ਸਮਾਨ ਲੈ, ਨਾਂ ਤਾਂ ਪਤਾ ਹੋਣਾ ਤੈਨੂੰ।
ਨਾਂ ਤਾਂ ਨਹੀਂ ਭਾਈ ਪਤਾ ਯਾਰ।
ਭਾਜੀ, ਤੁਸੀਂ ਇੱਥੇ ਦੇ ਮੋਹਤਬਰ ਬੰਦੇ ਹੋ, ਤੁਹਾਡੇ ਪਿੰਡ 'ਚ ਆਹ ਚੀਜ਼ ਚੱਲਦੀ ਪਈ ਹੈ?
ਭਾਜੀ, ਬਹੁਤ ਚਿਰ ਤੋਂ ਚੱਲ ਰਹੀ ਹੈ। ਅਸੀਂ ਹੁਣ ਸਾਡੀ ਸਰਕਾਰ ਨੇ ਇਹ ਕੰਮ ਕੀਤਾ, ਨਸ਼ੇ ਨੂੰ ਬੰਦ ਕਰਨ ਕਰਕੇ ਬਹੁਤ ਜ਼ਿਆਦਾ ਉਪਯੋਗ ਕਰ ਰਹੀ ਹੈ ਸਰਕਾਰ ਸਾਡੀ। ਘਰ ਵੀ ਢਾਏ ਹੋਏ ਆ, ਮਤਲਬ ਘਰ ਕਹਿਣ ਦਾ ਮਤਲਬ ਕੰਧਾਂ ਢਾਈਆਂ ਹੋਈਆਂ ਬਸ ਘਰਾਂ ਦੀਆਂ। ਬਹੁਤ ਤਗੜੇ ਮਤਲਬ ਕਾਰੋਬਾਰ ਚੱਲ ਰਿਹਾ ਸਾਡੇ ਪਿੰਡ।
ਇਦਾਂ ਨਾ, ਤੁਹਾਡੇ ਜਦੋਂ ਪਿੰਡ ਦਾ ਅਸੀਂ ਹੁਣ ਦੌਰਾ ਕੀਤਾ, ਲੋਕਾਂ ਤੋਂ ਜਦੋਂ ਪੁੱਛਗਿੱਛ ਕੀਤੀ, ਉਹ ਕਹਿੰਦੇ ਜਿਨ੍ਹਾਂ ਦੇ ਤੇ ਜਿਹੜੇ ਲੋਕੀ ਚਿੱਟਾ ਵੇਚਦੇ ਆ, ਉਹਨੇ ਥੜੀਆਂ ਤੋੜਤੀਆਂ, ਜਿਨ੍ਹਾਂ ਦੇ 2006 ਦੇ ਪਰਚੇ, ਉਹਨਾਂ ਦੀ ਕੰਧਾਂ ਢਾਤੀਆਂ।
ਨਹੀਂ, ਨਹੀਂ ਭਾਜੀ, ਏਦਾਂ ਕੁਛ ਨਹੀਂ ਆ। ਇਹ ਸਾਰਿਆਂ ਦੇ ਬਰਾਬਰ, ਕਿਹੜੇ ਚਾਰ ਪੰਜ ਘਰ, ਕਈਆਂ ਦੇ ਥੜੀਆਂ ਵੀ ਤੋੜੀਆਂ, ਕਈਆਂ ਦੇ ਕੰਧੇ ਵੀ ਢਾਈਆਂ, ਪਰ ਬਹੁਤ ਤਗੜੇ ਕਿਹੜਾ ਮੇਨ ਸਮਗਲਰ ਆ ਮੇਨ, ਉਹਨਾਂ ਨੂੰ ਹੱਥ ਨਹੀਂ ਪੈ ਰਿਹਾ ਮੈਂ ਵੱਡੇ ਮਗਰਮੱਛਾਂ ਨੂੰ ਸਾਡੇ ਪਿੰਡ ਤਲਵੰਡੀ ਕਲਾਂ 'ਚ।
ਤੇ ਮਤਲਬ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਹੋ ਕਿ ਸਰਕਾਰ ਤੁਹਾਡੀ ਫੇਲ ਹੁੰਦੀ ਨਜ਼ਰ ਆ ਰਹੀ ਹੈ?
ਨਹੀਂ, ਨਹੀਂ ਭਾਜੀ, ਸਾਡੀ ਸਰਕਾਰ ਫੇਲ ਹੁੰਦੀ ਨਜ਼ਰ ਨਹੀਂ ਆ ਰਹੀ ਬਿਲਕੁਲ। ਮਤਲਬ ਸੀਐਮ ਸਾਡੇ ਮਾਨ ਸਾਹਿਬ ਟੌਪ ਤੇ ਚੱਲ ਰਿਹਾ। ਇਹ ਕੰਮ ਕਿਸੇ ਸਰਕਾਰ ਨੇ ਨਹੀਂ ਕੀਤਾ, ਸਾਡੇ ਸੀਐਮ ਸਾਹਿਬ ਮਾਨ ਕੰਮ ਕਰ ਰਹੇ, ਕਿਹੜੇ ਘਰ ਢਾਹ ਰਹੇ ਆ।
ਕਿਤੇ ਇਹ ਤਾਂ ਨਹੀਂ ਭਾਜੀ, ਜਿੱਦਾਂ ਦਿੱਲੀ ਦੇ ਵਿੱਚ ਮਸਜਿਦਾਂ ਢਾਹ ਦਿੱਤੀਆਂ ਗਈਆਂ, ਬੁਲਡੋਜ਼ਰ ਆ ਗਏ, ਹੁਣ 2027 ਦਾ ਇਲੈਕਸ਼ਨ ਆ ਗਿਆ, ਇਸ ਕਰਕੇ ਕਿਤੇ ਆਹ ਚੀਜ਼?
ਨਹੀਂ, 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 ਨਹੀਂ ਭਾਜੀ, 27 ਬਾਰੇ ਏਦਾਂ ਦਾ ਕੋਈ ਚੱਕਰ ਨਹੀਂ ਹੈਗਾ। ਸਾਡੀ ਸਰਕਾਰ ਤਿੰਨ ਵਾਰੀ ਉੱਥੇ ਮਤਲਬ ਬਣ ਕੇ ਕੰਮ ਵੀ ਕੀਤੇ ਦਿੱਲੀ ਵਿੱਚ। ਇਹਦਾ ਬੀਜੇਪੀ ਦੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਆਮ ਆਦਮੀ ਪਾਰਟੀ ਨਾਲ।
ਤੇ ਆ ਜਿਹੜਾ ਸੂਰਜ ਤੋਂ ਸੋਹਣਾ ਮੁੰਡਾ ਹੈਗਾ ਜਿਹੜਾ ਖੜਾ ਵਾ।
ਇਹ ਤੁਹਾਡੇ ਪਿੰਡ ਦਾ ਹੀ ਆ?
ਨਹੀਂ ਨਹੀਂ ਭਾਈ, ਸਾਡੇ ਪਿੰਡ ਦਾ ਨਹੀਂ ਹੈ ਭਾਜੀ ਇਹ।
ਤੇ ਪੁੱਛੋ ਇਹ ਕਿੱਥੇ ਕਰਨ ਕੀ ਆਇਆ ਸੀਗਾ?
ਭਾਜੀ ਇਹ ਇਦਾਂ ਦੇ ਭਾਜੀ ਬਹੁਤ ਡੇਲੀ ਅਸੀਂ 207 ਚ ਸਾਡੇ ਐਸ ਸਾਹਿਬ ਕਿਹੜੇ ਮੈਡਮ ਗੁਰਸ਼ਿੰਦਰ ਕੌਰ ਡੇਲੀ ਸਾਡਾ ਬਹੁਤ ਮੈਡਮ ਸਹਿਯੋਗ ਕਰ ਰਹੇ ਆ। ਅਸੀਂ ਡੇਲੀ ਮੋਟਰਸਾਈਕਲ, ਪਤਾ ਨਹੀਂ ਸਾਡੇ ਪਿੰਡ ਕਿੰਨਾ ਗਾਹਕ ਹੁੰਦਾ, ਅਸੀਂ ਮੋਟਰਸਾਈਕਲ ਕਿੰਨੇ ਡੇਢ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਡੇ ਪਿੰਡ ਨਾਕਾ ਵੀ ਲੱਗਦਾ, ਅਸੀਂ ਮੋਟਰਸਾਈਕਲ ਬੰਦ ਵੀ ਕਰਾਈ ਦੇ 207 ਵਿੱਚ। ਬਹੁਤ ਜ਼ਿਆਦਾ ਸਾਡੇ ਪਿੰਡ ਗੰਦ ਪਿਆ ਨਸ਼ੇ ਦਾ।
ਮਤਲਬ ਕਿਤੇ ਨਾ ਕਿਤੇ ਆਪਾਂ ਕਹਿੰਦੇ ਸੀਗੇ ਪਹਿਲੇ ਕਿ ਗੰਨਾ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਪਲਾਈਆਂ ਹੁੰਦੀਆਂ, ਚਿੱਟਾ ਵਿਕਦਾ, ਪਰ ਹੁਣ ਕਹਿ ਸਕਦੇ ਕਿ ਤਲਵੰਡੀ ਤੁਹਾਡੇ ਪਿੰਡ ਦੇ ਵਿੱਚ ਵੀ ਹੈ?
ਨਹੀਂ ਭਾਜੀ, ਸਾਡੇ ਪਿੰਡ ਤਲਵੰਡੀ ਕਲਾਂ ਚ ਹੈਗਾ ਸੀ ਹੁਣ ਤੋਂ 15-20 ਦਿਨ ਪਹਿਲਾਂ ਥੋੜੀ ਜਿਹੀ ਰੋਕਥਾਮ ਸਾਡੇ ਸੀਪੀ ਸਾਹਿਬ ਮਾਨਯੋਗ ਕੁਲਦੀਪ ਚਾਹਲ ਜੀ, ਸਾਡੇ ਏਸੀਪੀ ਸਾਹਿਬ ਗੁਰਦੇਵ ਸਿੰਘ ਜੀ, ਸਾਡੇ ਮੈਡਮ ਗੁਰਸ਼ਿੰਦਰ ਕੌਰ ਲਾਡੋਵਾਲ ਤੋਂ, ਇੰਨੇ ਸਹਿਯੋਗ ਨਾਲ ਸਾਡੇ ਪਿੰਡ ਵਿੱਚ ਥੋੜਾ ਫਰਕ ਪੈ ਚੁੱਕਾ।
ਤਾਂ ਫਰਕ ਤਾਂ ਨਜ਼ਰ ਆ ਗਿਆ ਭਾਜੀ, ਆਹ ਦੇਖੋ।
ਭਾਜੀ ਇੱਦਾਂ ਦੇ ਗਾਂ ਇਹ ਤਾਂ ਇਹਨਾਂ ਦਾ ਨਹੀਂ ਰੋਕ ਸਕਦੇ, ਕੀ ਕਰੀਏ, ਰੋਕਦੇ ਨਹੀਂ ਆ।
ਸਰੀਏ ਦਾ ਕੰਮ ਕਰਦੇ ਆ ਜੀ।
ਸਰੀਏ ਦਾ ਕੰਮ ਕਰਕੇ ਚਿੱਟਾ ਲਾਉਣ ਆਉਂਦਾ ਮੇਰਾ ਭਰਾ।
ਭਾਈ ਗੱਲ ਨੇ ਕੋਟ ਲੱਗ ਗਿਆ ਭਾਈ, ਕੀ ਕਰੀਏ ਯਾਰ।
ਤੇ ਭਰਾਵਾ ਛੱਡਣਾ ਵੀ ਤਾਂ ਤੂੰ ਹੀ ਆ ਮੇਰਾ ਭਰਾ, ਅਸੀਂ ਥੋੜਾ ਛੱਡਣਾ ਵਾ।
ਨਹੀਂ ਛੱਡਣਾ ਤਾਂ ਹੈਗਾ ਭਾਈ, ਹੁਣ ਹੌਲੀ ਹੌਲੀ ਛੱਡਦੇ ਪਏ ਆ ਭਾਈ, ਕੀ ਕਰੀਏ ਹੁਣ।
ਕੀ?
ਆ ਚਿੱਟਾ ਜਿਹਾ ਜਿਹੜਾ।
ਲੈਣ ਤਾਂ ਫੇਰ ਸਿਖਰ ਦੁਪਹਿਰੇ ਆ ਗਏ ਆ, ਸਾਨੂੰ ਗੱਲ ਕਰਦੇ ਕਰਦੇ ਗਰਮੀ ਲੱਗੀ ਜਾਂਦੀ ਤੇਰੇ ਨਾਲ।
ਭਾਈ ਹੁਣ ਬਹੁਤ ਸਰੀਰ ਟੁੱਟਦਾ ਪਿਆ ਸੀ ਜ਼ਿਆਦਾ, ਤਾਂ ਕਰਕੇ ਇੱਧਰ ਨੂੰ ਹੋ ਗਿਆ। ਮੈਂ ਕਿਹਾ ਜੋ ਉਹਨਾਂ ਤੇ ਵੀ ਪ੍ਰੈਗੇ ਵਾਲੇ ਤੇ ਵੀ ਰੇਟ ਰੂਟ ਭਾਜੀ ਤਾਂ ਕਰਕੇ ਆਏ।
ਤੇ ਜੇ ਤੈਨੂੰ ਪਤਾ ਵਾ ਕਿ ਪ੍ਰੈਗੇ ਵੀ ਤੇਰੇ ਸਰੀਰ ਲਈ ਗਲਤ ਆ, ਚਿੱਟਾ ਵੀ ਤੇਰੇ ਸਰੀਰ ਲਈ ਗਲਤ ਆ, ਸਰੀਰ ਚ ਅੱਗੇ ਹੈ ਕਿੰਨਾ ਕੁ ਕੁਛ ਆ ਮੇਰਾ ਭਰਾ ਜਿਹੜਾ ਖਤਮ ਕਰਨ ਡਿਆ ਨੂੰ?
ਭਾਈ ਇਹ ਤੇ ਮੰਨਦੇ ਆ ਤੁਹਾਡੀ ਗੱਲ।
ਅੱਗੇ ਕਿੰਨੀ ਕੁ ਵਾਰੀ ਇੱਥੇ ਪਿੰਡ 'ਚ ਚਿੱਟਾ ਲੈਣ ਆਉਂਦਾ ਰਿਹਾ?
ਮੈਂ ਤਾਂ ਭਾਈ ਇੱਧਰ ਘੱਟ ਵੱਧ ਹੀ ਆਨਾ ਭਾਈ, ਮੈਂ ਨਹੀਂ ਆਂਦਾ ਇੱਥੇ।
ਕਿੰਨੀ ਕੁ ਵਾਰੀ ਆਉਂਦਾ ਰਿਹਾ?
ਆਇਆ ਮੈਂ ਦੋ ਤਿੰਨ ਵਾਰੀ ਆਇਆ।
ਇਸੇ ਮਹੀਨੇ ਦੇ ਵਿੱਚ ਆਇਆ ਕਿ ਪਹਿਲੇ ਮਹੀਨੇ 'ਚ ਵੀ ਆਇਆ?
ਆਹ ਮਹੀਨੇ ਤਾਂ ਹੁਣ ਜੀ ਆਇਆ ਭਾਜੀ, ਆਹ ਮਹੀਨੇ ਤਾਂ ਹੁਣ ਜੀ ਆਇਆ।
ਆਹ ਮਹੀਨੇ ਤੇ ਹੁੰਦੇ ਹੀ ਆਇਆ।
ਹਾਂ।
ਤੇ ਜਦ ਕਿ ਭਾਜੀ ਇਹ ਇਸ ਟਾਈਮ ਮੇਰੀ ਗੱਲ ਸੁਣ ਮੇਰਾ ਭਰਾ, ਲੋਕਾਂ ਦੇ ਘਰ ਢਾਏ ਗਏ, ਉਹ ਵੀ ਪਿਛਲੇ ਮਹੀਨੇ ਢਾਏ ਗਏ, ਤਾਂ ਵੀ ਸਮਾਨ ਲੈਣ ਆ ਗਿਆ?
ਨਹੀਂ ਭਾਜੀ, ਮੈਨੂੰ ਨਹੀਂ ਪਤਾ ਜੀ ਭਾਜੀ, ਮੈਨੂੰ ਨਹੀਂ ਪਤਾ।
ਭਾਜੀ ਇਹ ਕਹਿੰਦਾ ਮੈਂ ਇਸੇ ਮਹੀਨੇ ਸਮਾਨ ਲੈਣ ਆਇਆ ਇਸ ਪਿੰਡ ਦੇ ਵਿੱਚ, ਜਦ ਕਿ ਪਿਛਲੇ ਮਹੀਨੇ ਤੇ ਲੋਕਾਂ ਦੇ ਘਰ ਢਾਏ ਗਏ, ਤਾਂ ਵੀ ਆ ਗਿਆ।
ਮੀਡੀਆ ਵਾਲੇ ਆਏ ਇੱਥੇ, ਆਏ ਮਾੜਾ ਸਾਡੇ ਘਰ ਦੇ ਅੱਗੇ ਆਇਓ। ਜਲਦੀ ਆਈ, ਜਲਦੀ ਆਈ, ਮੀਡੀਆ ਵਾਲੇ ਆਏ।
ਆ ਜਾਣਗੇ ਭਾਈ, ਚਾਚਾ ਜੀ ਗੱਲ ਤਾਂ ਕਰੋ।
ਹਾਂਜੀ ਭਾਜੀ, ਕੀ ਕਹਿ ਰਹੇ ਹੋ?
ਮੈਂ ਕਿਹਾ ਭਾਜੀ ਇੱਕ ਮਹੀਨਾ ਹੋ ਗਿਆ ਲੋਕਾਂ ਜਿਹੜੇ ਘਰ ਟੁੱਟੇ ਪਏ ਇੱਥੇ।
ਹਾਂਜੀ।
ਠੀਕ ਹੈ ਕਿ ਨਹੀਂ? ਹੁਣ ਇਹ ਬੰਦਾ ਫੇਰ ਇੱਥੇ ਆ ਗਿਆ।
ਭਾਈ ਕਿਹੜੇ ਚਿੱਟੇ, ਅਸੀਂ ਮੈਡਮ ਨੂੰ ਨਾਮ ਵੀ ਲਿਖਾਏ ਹੋਏ ਆ, ਕਿੰਨੇ ਘਰ ਟੁੱਟੇ ਆ, ਉਹ ਫਿਰ ਵਿੱਚੋਂ ਨਹੀਂ ਹਟ ਰਹੇ।
ਟੋਟਲ ਕਿੰਨੇ ਕੁ ਘਰ ਟੁੱਟ ਗਏ ਨੇ?
ਭਾਜੀ ਦੋ ਚਾਰ ਘਰ ਟੁੱਟੇ, ਤਿੰਨ ਚਾਰ।
ਨਾਮ ਕਿੰਨੇ ਲੋਕਾਂ ਦੇ ਲਿਖ ਕੇ ਦਿੱਤੇ ਆ?
ਨਾਮ ਭਾਜੀ ਬਹੁਤ ਲਿਸਟ ਬਣਾ ਕੇ ਸਾਡੇ ਪਿੰਡ ਚੋਂ।
35 ਤੋਂ 40 ਘਰਾਂ ਦੀ ਲਿਸਟ ਆ।
ਭਾਜੀ ਜੇ 35 ਤੋਂ 40 ਘਰਾਂ ਦੀ ਲਿਸਟ ਹੈਗੀ ਤੇ ਨਾਮ ਚਾਰ ਟੁੱਟੇ, ਆਪਾਂ ਫਿਰ ਤੁਸੀਂ ਇਹ ਕਹੋ ਨਾ, ਫਿਰ ਤੁਸੀਂ ਇਦਾਂ ਤੇ ਕਹਿ ਨਹੀਂ ਸਕਦੇ ਕਿ ਐਸਐਚਓ ਮੈਡਮ ਦਾ ਸਾਥ ਹੈ ਜਾਂ ਪ੍ਰਸ਼ਾਸਨ ਦਾ ਸਾਥ ਹੈ। ਪ੍ਰਸ਼ਾਸਨ ਦਾ ਸਾਥ ਤਾਂ ਫਿਰ ਉਹਨਾਂ ਨੂੰ ਹੋ ਗਿਆ। ਚਾਰ ਘਰ ਤੋੜਨ ਤੋਂ ਬਾਅਦ 35 ਘਰ ਆ, 31 ਘਰ ਤਾਂ ਤੋੜੇ ਨਹੀਂ ਤੇ ਸ਼ਗਨਾਂ ਵਾਲਾ ਡੱਬਾ ਆਪਣੇ ਕੋਲ ਹੀ ਰੱਖ ਲਿਆ।
ਭਾਜੀ, ਕਿ ਮੈਡਮ ਦਾ ਸਾਰਾ ਸਾਥ ਹੈਗਾ ਕਿ ਉਹ ਕਿਹੜੇ 30 40 ਘਰ ਦੀ ਲਿਸਟ ਦਿੱਤੀ ਹੋਈ, ਉਹ ਅੰਦਰ ਆ, ਉਹਨਾਂ ਦੇ ਇੱਕ ਇੱਕ ਜੀ ਅੰਦਰ ਆ, ਉਹਨਾਂ ਦੇ ਘਰ ਨਹੀਂ ਤੋੜੇ ਗਏ, ਉਹ ਅੰਦਰ ਆ।
ਭਾਜੀ, ਸਮਾਨ ਵੇਚ ਕੇ ਅੰਦਰ ਗਏ ਸੀਗੇ?
ਸਮਾਨ ਵੇਚ ਕੇ ਅੰਦਰ ਗਏ ਆ।
ਤੇ ਘਰ ਤਾਂ ਤੋੜ ਜੇ, ਜਿਹਦਾ ਹੁਣ ਇੱਥੇ ਤੁਹਾਡੇ ਲਾਗੇ ਜਿਹੜਾ ਘਰ ਜਿਹੜਾ ਟੁੱਟਿਆ ਹੈਗਾ ਵਾ।
ਬਾਕੀ ਭਾਜੀ, ਉਹ ਨਾਮ ਪੁਰਾਣੇ ਦਿੱਤੇ ਹੋਏ ਆ। ਅਸੀਂ ਜਿੱਦਾਂ ਜਿੱਦਾਂ ਹੁਣ ਲਿਸਟ ਆਈ ਜਾਂਦੀ ਸਾਨੂੰ, ਉੱਦਾਂ ਉੱਦਾਂ ਉਹ ਘਰ ਤੋੜੀ ਜਾ ਰਹੇ ਆ।
ਅੱਗੇ ਇਨਕੁਆਇਰੀ ਕਰ ਰਿਹਾ ਹੈ।
ਹੁਣ ਹੁਣੇ ਤੁਹਾਡੇ ਮੂੰਹ ਦੀ ਗੱਲ ਆ ਜੀ, ਤੁਸੀਂ ਕਿਹਾ 35, ਘੱਟੋ ਘੱਟ 35 ਨਾਮ ਦਿੱਤੇ ਆ।
35, 40 ਘਰ ਹੈਗੇ ਆ।
ਚਲੋ 35, 40 ਕਰ ਦਿਓ, ਸਾਡੇ ਵੱਲੋਂ 50 ਕਰ ਦਿਓ, ਸਾਨੂੰ ਤਾਂ ਕੋਈ ਦਿੱਕਤ ਹੀ ਨਹੀਂ। ਤੇ ਹਜੇ ਤਾਂ ਚਾਰ ਘਰ ਟੁੱਟੇ, ਬਾਕੀ ਕਿਉਂ ਨਹੀਂ ਟੁੱਟੇ?
ਸਰ ਜੀ, ਬਾਕੀਆਂ ਦੀ ਇਨਕੁਆਇਰੀ ਚੱਲਦੀ ਪਈ ਆ ਆਪੇ।
ਇਹਨਾਂ ਦੀ ਵੀ ਇਨਕੁਆਇਰੀ ਚੱਲਣੀ ਚਾਹੀਦੀ ਸੀ ਜਿਨ੍ਹਾਂ ਦੇ ਪੁਰਾਣੇ ਪਰਚੇ ਆ।
ਹਾਂਜੀ।
ਤੁਹਾਡੇ ਇੱਥੇ ਘਰ ਟੁੱਟਿਆ ਹੈਗਾ, ਕੰਧਾਂ ਢਾਈਆਂ, ਉਹਨਾਂ ਦਾ ਪੁਰਾਣਾ ਪਰਚਾ ਸੀਗਾ 2006 ਦਾ।
ਹਾਂਜੀ।
ਉਹਨਾਂ ਦਾ ਘਰ ਤੋੜਤਾ।
ਹਾਂਜੀ, ਤੇ ਜਿਨ੍ਹਾਂ ਦੀ ਇਨਕੁਆਇਰੀ ਚੱਲਦੀ ਪਈ ਆ, ਸੀਪੀ ਸਾਹਿਬ ਆਪ ਆ ਕੇ ਕਹਿੰਦੇ ਇਨਕੁਆਇਰੀ ਕਰਕੇ, ਪੁੱਛਗਿੱਛ ਕਰਕੇ ਫਿਰ ਤੋੜਨਗੇ।
ਉਹ ਤਾਂ ਕਹਿੰਦੇ ਪਰ ਸਾਡੇ ਨਾਲ ਗੱਲ ਹੀ ਨਹੀਂ ਕੀਤੀ ਗਈ।
ਹਾਂ, ਉਹਨਾਂ ਨੇ ਵੈਰੀਫਾਈ ਕਰਕੇ ਫਿਰ।
ਜੀ, ਉਹ ਕਹਿੰਦੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ, ਪੀਲਾ ਪੰਜਾ ਲਿਆਏ ਖੜਾ ਕਰ ਦਿੱਤਾ, ਸਾਨੂੰ ਤਾਂ ਟਾਈਮ ਤੱਕ ਨਹੀਂ ਦਿੱਤਾ।
ਸਰ, ਇਹ ਤਾਂ ਹੁਣ ਉੱਤੋਂ ਮਹਿਕਮੇ ਨੂੰ ਪਤਾ ਹੋਊਗਾ ਵੀ ਕਿਉਂ ਨਹੀਂ ਦਿੱਤਾ, ਕੀ ਗੱਲ ਆ, ਕੀ ਨਹੀਂ ਜੀ। ਇਹ ਅਸੀਂ ਰਹਿ ਕਰਵਾ ਰਹੇ ਆ, ਇਹ ਮਹਿਕਮੇ ਨੂੰ ਪਤਾ।
ਮੈਂ ਭਾਜੀ, ਇਹ ਐਕਚੁਅਲੀ ਕੋਈ ਰਜਿਸਟਰੀ ਨਹੀਂ, ਕਿਹੜੇ ਘਰ ਤੋੜੇ ਗਏ, ਉਹ ਰੇਲਵੇ ਵਾਲੇ ਦਾ।
ਮੈਨੂੰ ਪਹਿਲੇ ਇਹ ਦੱਸੋ, ਇੱਕ ਮਿੰਟ, ਇੱਥੇ ਗੱਲ ਨਸ਼ਿਆਂ ਦੇ ਆਪਾਂ ਕਰ ਰਹੇ ਹਾਂ ਕਿ ਰਜਿਸਟਰੀਆਂ ਦੇ ਉੱਤੇ? ਜੇ ਤੇ ਰਜਿਸਟਰੀਆਂ ਦੇ ਆ, ਫਿਰ ਆਪਾਂ ਰਜਿਸਟਰੀਆਂ ਤੇ ਕਰਾਂਗੇ।
ਭਾਜੀ, ਰਜਿਸਟਰੀ ਦੀ ਗੱਲ ਨਹੀਂ, ਇਹ ਰੇਲਵੇ ਦਾ ਮੈਟਰ ਸੀ। ਰੇਲਵੇ ਵਾਲੇ ਬੰਦੇ ਨਾਲ ਆਏ ਸੀ, ਪੰਜਾਬ ਪੁਲਿਸ ਦੇ ਨਾਲ। ਰੇਲਵੇ ਵਾਲੇ ਕਹਿੰਦੇ ਨਹੀਂ, ਝੁੱਗੇ ਨਹੀਂ, ਇਹ ਵੀ ਰੇਲਵੇ ਚ ਕਹਿੰਦੇ, ਰੇਲਵੇ ਵਾਲੇ, ਇਹ ਵੀ ਰੇਲਵੇ ਚ।
ਉਹ ਤਾਂ ਝੁੱਗੀਆਂ ਦੀ ਗੱਲ ਆ ਨਾ। ਸਾਰਾ ਮੁਹੱਲਾ ਹੀ ਰੇਲਵੇ 'ਚ ਆਂਦਾ, ਬਾਕੀ ਕਿਉਂ ਨਹੀਂ ਤੋੜੇ ਭਾਜੀ?
ਨਹੀਂ, ਨਹੀਂ ਭਾਜੀ, ਹੁਣ ਕੀ ਲਾਲ ਲਕੀਰ, ਤੁਸੀਂ ਜਦੋਂ ਮਰਜ਼ੀ ਚੈੱਕ ਵੈਰੀਫਾਈ ਕਰ ਸਕਦੇ ਹੋ। ਇਹ ਰੇਲਵੇ ਚ ਘਰ ਹੁੰਦੇ ਕਿਹੜੇ ਤੋੜੇ ਗਏ ਦੋ ਤਿੰਨ ਇੱਧਰ ਬੰਨ ਵੱਲ।
ਤੇ ਜਿਹੜੇ ਬਾਕੀ ਫਿਰ ਉਹ ਕਦੋਂ ਤੋੜਨਗੇ?
ਬਸ ਠੀਕ ਹੈ।
ਸੋ ਗੱਲਬਾਤ ਕਰ ਲੈਂਦੇ ਆ। ਉਹ ਕਿੱਥੇ ਗਿਆ ਭਾਈ ਇਹ ਸੋਹਣਾ ਮੁੰਡਾ? ਦੁਬਾਰਾ ਇੱਥੇ ਆਏਗਾ?
ਨਹੀਂ ਆਂਦੇ ਭਾਈ।
ਭਾਜੀ, ਜੇ ਦੁਬਾਰਾ ਤੁਹਾਡੇ ਪਿੰਡ ਦੇ ਵਿੱਚ ਨਜ਼ਰ ਆਇਆ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ ਜੀ? ਜੇ ਇਦਾਂ ਦੇ ਵਿਅਕਤੀ ਦੁਬਾਰਾ ਅਨਨੋਨ ਪਰਸਨ ਜਿਹੜੇ ਆ ਤੁਹਾਡੇ ਪਿੰਡ ਦੇ ਵਿੱਚ ਨਜ਼ਰ ਆਉਂਦੇ ਆ, ਤਾਂ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਭਾਜੀ, ਅਸੀਂ ਥਾਣੇ ਫੜਾ ਕੇ ਨਾ ਕਲੰਦਰਾ ਪਾ ਕੇ ਅੰਦਰ ਤੋਰਾਂਗੇ, ਜੇ ਨਾ ਪਰਚਾ ਹੋਵੇ ਇਹਨਾਂ ਤੇ, ਕਲੰਦਰਾ ਪਾ ਕੇ ਚੱਲ ਅੰਦਰ, ਆਪੇ ਜ਼ਮਾਨਤਾਂ ਕਰਾਉਣਗੇ।
ਇਹਦੇ ਨਾਲ ਹੱਲ ਹੋਏਗਾ ਕੋਈ?
ਭਾਜੀ, ਹੱਲ ਹੁਣ ਇਹਨਾਂ ਨੂੰ ਆਪਣੇ ਆਪ, ਹੁਣ ਵੇਚਣ ਵਾਲੇ ਕਿਹੜੇ ਵੇਚਣ, ਮੇਨ ਮਗਰਮੱਛ ਉਹ ਆ। ਹੁਣ ਇਹਦਾ ਵਿਚਾਰੇ ਜੇ ਮਿਲੂਗਾ ਨਹੀਂ, ਇਹ ਲੈਣ ਕਿੱਦਾਂ ਆਉਣਗੇ ਪਿੰਡ ਵਿੱਚ?
ਹੈਂ?
ਆਹੋ, ਜੇ ਵੇਚਣ ਬੰਦ ਹੋ ਜਾਣਗੇ, ਅਸੀਂ ਸਾਡੇ ਵਰਗੇ ਆਣਾ ਹਟ ਜਾਣਗੇ ਭਾਈ ਇਹ ਤਾਂ।
ਹੁਣ ਤਾਂ ਮਿਲਿਆ ਹੈ ਨਹੀਂ, ਤੂੰ ਤਾਂ ਵੀ ਇੱਥੇ 2 ਘੰਟੇ ਬੈਠਾ ਰਿਹਾ।
ਜੇ ਹੁਣ ਤੋੜਦੇ ਵਿੱਚ ਡਿੱਗਣਾ ਤਾਂ ਹੈਗਾ ਹੀ ਸੀਗਾ ਭਾਈ ਹੁਣ।
ਰੰਗ ਬੜਾ ਲਾਲ ਆ, ਅਫੀਮ ਫੂਮ ਖਾਧੀ ਆ?
ਅਫੀਮ ਨਹੀਂ ਭਾਈ ਖਾਂਦਾ।
ਓਏ, ਕੁਦਰਤੀ ਰੰਗ ਆ ਗੁਲਾਬ ਵਰਗਾ।
ਕੁਦਰਤੀ ਰੰਗ ਹੈਗਾ, ਸਰੀਏ ਦਾ ਕੰਮ ਹੈ ਨਾ ਜਾਲ ਬੰਨ੍ਹਣ ਦਾ ਆਪਣਾ ਭਾਈ।
ਤੇ ਲੋਹੇ ਖਾਨਾ ਜਿਹੜਾ ਤੈਨੂੰ ਜੰਗਾਲ ਲੱਗ ਗਿਆ। ਸੋ ਦੇਖਦੇ ਆ ਹੋਰ, ਜਿਸ ਤਰ੍ਹਾਂ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਅਨਨੋਨ ਪਰਸਨ ਜਿਹੜੇ ਆ ਬਾਰ-ਬਾਰ ਰੋਕੇ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਆ ਗੱਲਬਾਤ ਕੀਤੀ ਜਾਂਦੀ ਹੈ, ਜੇਬਾਂ ਚੈੱਕ ਕੀਤੀਆਂ ਜਾਂਦੀਆਂ ਕਿ ਚਿੱਟਾ ਨਿਕਲਦਾ ਕਿ ਨਹੀਂ ਨਿਕਲਦਾ। ਜੇ ਕਿਸੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਨਸ਼ੀਲਾ ਜਿਹੜਾ ਪਦਾਰਥ ਆ ਉਹ ਨਿਕਲਦਾ, ਉਸ ਤੋਂ ਬਾਅਦ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸੰਪਰਕ ਕੀਤਾ ਜਾਂਦਾ ਤੇ ਜਿਹੜਾ ਮੁੰਡਾ ਉਹਦੇ ਹਵਾਲੇ ਕਰ ਦਿੱਤਾ ਜਾਂਦਾ। ਤੇ ਜਿਹੜੇ ਅਨਨੋਨ ਪਰਸਨ ਇਸ ਤਰ੍ਹਾਂ ਦੇ ਆਉਂਦੇ ਆ ਜਿਨ੍ਹਾਂ ਦੇ ਜੇਬਾਂ ਵਿੱਚੋਂ ਨਹੀਂ ਨਿਕਲਦਾ, ਕਿਤੇ ਨਾ ਕਿਤੇ ਉਹਨਾਂ ਦੇ ਨਾਮ ਲਿਖੇ ਜਾਂਦੇ ਆ, ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਕਿ ਜਿਹੜੇ ਇਹ ਵਿਅਕਤੀ ਆ ਇੱਥੋਂ ਸਮਾਨ ਜਿਹੜੇ ਖਰੀਦਣ ਆਉਂਦੇ ਆ, ਤੇ ਜਿਹੜੀ ਤਹਿ ਤੱਕ ਜਾਇਆ ਜਾਵੇ ਕਿ ਜਿਹੜੇ ਸਮਾਨ ਹੈ ਇਹ ਕਿੱਥੋਂ ਖਰੀਦਿਆ ਜਾਂਦਾ ਹੈ। ਇਸ ਤਰ੍ਹਾਂ ਦੀਆਂ ਖਬਰਾਂ ਹੋਰ ਜਿਹੜੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।